ਬੜੇ ਮਾਣਯੋਗ ਸੀਐਮ ਸਾਹਿਬ ਵੱਲੋਂ ਜਿਹੜੀ ਡਰੱਗ ਦੇ ਖਿਲਾਫ ਜ਼ੀਰੋ ਟੋਲਰੈਂਸ ਪਾਲਿਸੀ ਹੈ ਉਹਦੇ ਤਹਿਤ ਡਰੱਗਸ ਦੇ ਆਰੰਭ ਦੇ ਵਿੱਚ ਜਿਹੜਾ ਹਵਾਲਾ ਨੈਟਵਰਕ ਬੜੀ ਬਾਰੀ ਫਿਗਰ ਹੋਇਆ ਉਹਨੂੰ ਅਸੀਂ ਅੱਜ ਇੱਕ ਵੱਡੀ ਸਫਲਤਾ ਮਿਲੀ ਹੈ ਕਮਿਸ਼ਨਰ ਪੁਲੀਸ ਅੰਮ੍ਰਿਤਸਰ ਨੂੰ ਜਿਵੇਂ ਤੁਸੀਂ ਇੱਕ ਹਵਾਲਾ ਡੀਲਰ ਜੋ ਕਿ ਹਾਈਜ਼ਰੀ ਦਾ ਕੰਮ ਕਰਦਾ ਲੁਧਿਆਣੇ ਦੇ ਵਿੱਚ ਉਹਨੂੰ ਗ੍ਰਿਫਤਾਰ ਕੀਤਾ ਤੇ ਉਸ ਤੋਂ ਜਿਹੜੀ ਹੈ 15 ਲੱਖ ਡਰੱਗ ਮਨੀ ਮਿਲੀ ਹੈ ਅਲੱਗ-ਅਲੱਗ ਪੈਕੇਟਸ ਦੇ ਵਿੱਚ ਅਲੱਗ-ਅਲੱਗ ਪਾਰਟੀਆਂ ਤੋਂ ਜਿਹੜੀ ਨੇ ਲਈ ਸੀ ਇਸ ਬੰਦੇ ਦਾ ਨਾਮ ਹੈਗਾ ਕੁਚਰਨ ਸਿੰਘ ਏਰੀਆ ਚੰਨਾ son of ਦੇਸਰਾਜ ਕਰਨ ਕਲੋਨੀ ਤਾਜਪੁਰ ਰੋਡ ਲੁਧਿਆਣਾ ਇਹਦੀ ਉਮਰ ਤਕਰੀਬਨ 28 ਸਾਲ ਹੈ ਜੋ ਮੁਰਲੀਪੁਰਕੀ ਤੋਂ ਇਹ ਪਤਾ ਲੱਗਿਆ ਕਿ ਮਿੱਟੀ ট্রেਡਰਸ ਲੁਧਿਆਣਾ ਦੇ ਨਾਮ ਤੇ ਇਹ ਫਰਮ ਬਣਾਈ ਹੈ ਕਿਉਂਕਿ ਲੇਡੀਜ਼ ਦਾ ਹਾਇਜ਼ਰੀ ਦਾ ਕੰਮ ਜਿਹੜਾ ਹੈ ਅਫਗਾਨਿਸਤਾਨ ਨੂੰ ਸਪਲਾਈ ਕਰਦਾ ਗਾਰਮੈਂਟਸ ਔਰ 2021 ਤੋਂ ਇਹ ਕੰਮ ਕਰ ਰਿਹਾ ਹੈ ਔਰ ਇਹਦੀ ਮੁਰਲੀਪੁਰਕੀ ਤੋਂ ਇਹ ਪਤਾ ਲੱਗਿਆ ਕਿ ਅੰਮ੍ਰਿਤਸਰ ਲੁਧਿਆਣਾ ਤੇ ਦਿੱਲੀ ਦੇ ਵਿੱਚ ਜਾ ਕੇ ਹਵਾਲੇ ਰਾਹੀਂ ਇਹ ट्रांजैक्शंस ਕਰਦਾ ਔਰ ਇਹਦੇ ਤਾਰ ਜਿਹੜੇ ਆ ਡਰੱਗਸ ਸਮਗਲਰ ਤੇ ਆ Arms ਸਮਗਲਰ ਜਿਹੜਾ ਨੈਟਵਰਕ ਚੱਲ ਰਿਹਾ ਹੈ ਲੁਕੋ ਉਹਦੇ ਸਾਰਾ ਜਿਹੜੀ ਵੀ ਪੇਮੈਂਟ ਵਗੈਰਾ ਉਹ ਹਵਾਲੇ ਰਾਹੀਂ ਹੋ ਰਹੀ ਸੀ ਔਰ ਉਹਦਾ ਮੋਡਸ ਪਰੈਂਡੀ ਜੋ ਮੁੱਢਲੀ ਤੌਰ ਤੇ ਪਤਾ ਲੱਗਿਆ ਕਿ 10% ਇਹ ਵਾਈਟ ਮਨੀ ਜਿਹੜੀ ਆਪਾਂ ट्रांजैक्शन ਕਰਦਾ ਸੀ ਤੇ 90% ਜਿਹੜੀ ਆ ट्रांजैक्शन ਉਹ ਥਰੂ ਹਵਾਲਾ ਡੀਲਰਸ ਹੋਦੀ ਸੀ ਔਰ ਹਵਾਲਾ ਡੀਲਿੰਗ ਨਾ ਹੁੰਦੀ ਸੀ ਔਰ ਇਹ ਉਹਦਾ ਫ੍ਰੀਕਵੈਂਸੀ ਔਰ ਬਾਕੀ ਦੇ ਦੇ ਅ ਸਮਗਲਰਸ ਤੇ ਗੈਂਗਸਟਰਸ ਨੇ ਉਹਨਾਂ ਦੀ ਇਹ ਫੈਸਿਲੀਟੇਟ ਕਰਦਾ ਸੀ ਸੋ ਇਹਦੇ ਚ ਹੋਰ ਵੀ ਸਾਨੂੰ ਇਹਦੇ ਜਿਹੜੇ ਸਾਥੀ ਨੇ ਤੇ ਹੋਰ ਨੈਟਵਰਕ ਚ ਡੀਪਲੀ ਜਾਵਾਂਗੇ ਪਾਕਿਸਤਾਨ ਤੇ ਅਫਗਾਨਿਸਤਾਨ ਦੇ ਸਮਗਲਰਾਂ ਦਾ ਕਾਫੀ ਇਹਦੇ ਤੋਂ ਡਿਟੇਲ ਸਾਨੂੰ ਮਿਲੀਆਂ ਉਹਦੇ ਅੱਗੇ ਇਨਵੈਸਟੀਗੇਸ਼ਨ ਕੀਤੀ ਜਾ ਰਹੀ ਹੈ